ਆ ਪਿਛਲੇ 15 ਦਿਨਾਂ ਤੋਂ ਲੱਗਿਆ ਹੈ ਕਹਿੰਦੇ ਵੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਅਪੀਲ ਵੀ ਮਜੀਠੀਏ ਨੂੰ ਗਲਤ ਗ੍ਰਫਤਾਰ ਕੀਤਾ ਇੱਕ ਨਹੀਂ ਆਇਆ ਸੜਕ ਤੇ ਬਲਕੇ ਲੋਕਾਂ ਨੇ ਅੰਦਰੋਂ ਹੀ ਕੁੰਡੇ ਲਾ ਲਏ ਕਿਤੇ ਸੜਕ ਤੇ ਨਾ ਲੈ ਜਾਣਾ ਆਇਆ ਕੋਈ ਸੜਕ ਤੇ ਉਹ ਕੋਈ ਮੁੱਦਾ ਹੋਵੇ ਤਾਂ ਸੜਕ ਤੇ ਆਉਣਾ ਹੁਣ ਚਿੱਟੇ ਦੇ ਹੱਕ ਚ ਆਉਣਾ ਆ ਚਾਰ ਪੰਜ ਚਿੱਟੇ ਦੇ ਹੱਕ ਚ ਬੋਲੇ ਸੀ ਹੈ ਆ ਬੰਬਾਂ ਵਾਲਾ ਵੀ ਬੋਲਿਆ ਸੀ ਉਹ ਬੋਲਿਆ ਸੀ ਚੰਨੀ ਬੋਲਿਆ ਸੀ ਬਿੱਟੂ ਬੋਲਿਆ ਸੀ ਚਲੋ ਬਿੱਟੂ ਤਾਂ ਵਿਚਾਰਾ ਬੋਲਣਾ ਪੈਂਦਾ ਵਿਚਾਰੇ ਨੂੰ ਤਾਂ ਮੰਦ ਬੁੱਧੀ ਵੀ ਕੋਈ ਬੁੱਧੀ ਹੁੰਦੀ ਹੈ ਉਹ ਤਾਂ ਬੰਦ ਬੁੱਧੀ ਹੈ ਸਾਰਿਆਂ ਨੂੰ 4-5 ਦਿਨਾਂ ਬਾਅਦ ਮਾਫੀयां ਮੰਗਣੀਆਂ ਪੈ ਗਈਆਂ ਚੰਨੀ ਤਾਂ ਕਹਿੰਦਾ ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ ਹੱਦ ਆ ਯਾਰ ਹੱਦ ਆ ਯਾਰ ਤੂੰ ਮੁੱਖ ਮੰਤਰੀ ਰਿਹਾ ਯਾਰ ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ ਹੁਣ 10 ਤੇ 11 ਤਰੀਕ ਦਾ ਸੈਸ਼ਨ ਰੱਖ ਲਿਆ ਹੁਣੀ ਬੁਕਿੰਗ ਕਰਾ ਲਿਓ ਘੰਟੇ ਘੰਟੇ ਦੀ ਹੋਈ ਮਿਲੂਗੀ ਟਿਕਟ ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ 2021 ਚ ਕੀ ਕਿਹਾ ਸੀ 22 ਚ ਕੀ ਕਿਹਾ ਸੀ 23 ਚ ਕੀ ਕਹਿੰਦੇ ਹੋ 24 ਚ ਕੀ ਕਿਹਾ 25 ਚ ਕੀ ਕਹਿੰਦੇ ਹੋ ਸਬਰਲੇ ਹੋਏ ਨੇ ਆਪਸ ਦੇ ਵਿੱਚ ਇਹ ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ ਕਿਆਓ ਦੱਸੋ ਤੁਹਾਡਾ ਤੁਹਾਡਾ ਪ੍ਰੋਗਰਾਮ ਕੀ ਆਗਾ ਅੱਗੇ ਪਹਿਲਾਂ ਆਪਾਂ ਪੀਯੂ ਚ ਡਿਬੇਟ ਰੱਖੀ ਸੀ ਕੋਈ ਆਇਆ ਸੀ ਇੱਕ ਵੀ ਬੰਦਾ ਆਇਆ ਸੀ ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ ਕਿਉਂਕਿ ਪਾਛਦੇ ਆ ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ ਤਰਕ ਹੈ ਨਹੀਂ ਕਾਣੇ ਨੇ ਲੁੱਟਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ